ਕਿ ਮਾਲਾ ਇੱਕ ਸੋਰਨ ਸੋਹ ਹਾਸ ਨਾ ਇਹ ਜੇ ਅਸੀਂ ਪਿੰਡ ਕੋਟੜਾ ਨੰਗ ਤੇ ਛੱਪਰੀਆਂ ਤੇ ਬੰਦੇ ਵਾਲਾ ਤੋਂ ਬਰਾਹੀ ਕਰਕੇ ਲੱਗਦਾ ਤਾਂ ਪੀਰ ਲਾਲਾ ਦੀ ਸਰਕਾਰ ਵੀ ਪਿੰਡ ਤਾਰਾਂਪੁਰ ਲੈ ਕੇ ਲੰਗਰ ਲੈ ਕੇ ਜਾ ਰਿਆਂ ਹਰ ਇੱਕ ਸਾਲ ਵੀ ਤਰਾ ਇਸ ਸਾਲ ਵੀ 46 ਦਾ ਲੰਗਰ ਹੈ ਸਰਦਾਰ ਸਰੂਪ ਸਿੰਘ ਜੀ ਠੇਕੇਦਾਰ ਉਹਨਾਂ ਦੇ ਮਤਲਬ ਕਿ ਪਰਿਵਾਰਕ ਮੈਂਬਰ ਤੇ ਜਿਹੜੇ ਨਾਲ ਸੰਗੀ ਸਵਾਤੀ ਜੁੜੇ ਹੋਏ ਆ ਉਹਨਾਂ ਦੇ ਸੰਯੋਗ ਦੇ ਨਾਲ ਤੇ ਪਿੰਡ ਵਾਲੇ ਦੇ ਸੰਯੋਗ ਦੇ ਨਾਲ ਅਸੀਂ ਲੰਗਰ ਲੈ ਕੇ ਤਾਰਾਪੁਰ ਦਰਗਾਹ ਤੇ ਲੈ ਕੇ ਜਾ ਰਹੇ ਆ ਜਿੰਨੇ ਵੀ ਸਾਡੇ ਮਤਲਬ ਕਿ ਸਾਡੇ ਬਡੇ ਆ ਛੋਟੇ ਆ ਕਿਸੇ ਨੇ 10 ਕਿਜ ਨੇ 20 ਦੇ ਕੇ ਲੰਗਰ ਦੇ ਵਿੱਚ ਸੇਵਾ ਨਿਭਾਈ ਆ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਪ੍ਰਮਾਤਮਾ ਛੋਟੇ ਛੋਟੇ ਵੱਡੇ ਵੱਡੇ ਖਜ਼ਾਨੇ ਭਰੇ ਰਵੇ ਮਾਲਕ ਦੀ ਕਿਰਪਾ ਦੇ ਨਾਲ ਤੇ ਤੁਹਾਡੇ ਸਾਹਮਣੇ ਸਾਡੇ ਬੂਟਾ ਮਾਮਾ ਜੀ ਦਾ ਟਰੈਕਟਰ ਆਇਆ ਸਾਡੇ ਉਹਨਾਂ ਦੇ ਭਤੀਜੇ بیٹے ਰਿਯੋਨੀ ਤੇ ਸਾਰੇ ਸਾਡੇ ਭਰਾ ਪਹੁੰਚੋ ਸਾਡੇ ਪ੍ਰਧਾਨ ਕਲੱਬ ਦੇ ਪ੍ਰਧਾਨ ਜਸਵੀਰ ਸਿੰਘ ਹੈਪੀ ਤੇ ਸਾਡੇ ਸਾਧ ਅੰਕਲ ਸਾਡੇ ਟੋਨੀ ਹਲਵਾਈ ਜੀ ਇਹਨੇ ਆਪਣੀ ਹਲਵਾਈ ਦੀ ਉੱਤੇ ਸੇਵਾ ਨਿਵਾਉਣੀ ਆ ਸਾਡੇ ਹਰਜਨ ਸਿੰਘ ਜੀ ਚਾਚਾ ਜੀ ਬਾਕੀ ਸਾਡੇ ਕਲੱਬ ਦੇ ਸਾਰੇ ਮੈਂਬਰ ਆ ਤੇ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਕਿ ਮੈਂ ਇੱਕ ਸਮੂਹ ਸੰਗਤ ਨੂੰ ਪਿੰਡ ਵਾਲਿਆਂ ਨੂੰ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਸਾਰਿਆਂ ਨੂੰ ਬੇਨਤੀ ਵੀ ਕਾਨੂੰ ਤਾਰਾ ਪਰ ਆਪਣੀ 29 ਮਈ ਨੂੰ ਵੱਧ ਤੋਂ ਵੱਧ ਚ ਸੇਵਾ ਨਿਭਾਓ ਤੇ ਅੱਗੇ ਬਾਬਾ ਜੀ ਦਾ ਆਪਦਾ ਲਖਦਾ ਦਾ ਪੀਰ ਦਾ ਆਸ਼ੀਰਵਾਦ ਲਓ ਬਹੁਤ ਸੰਗਤ ਉੱਤੇ ਢੁਕਦੀ ਆ ਕੇ ਰੇਗ ਦੀ ਆਸਾਂ ਮਰਾਦਾ ਪੂਰੀਆਂ ਹੁੰਦੀਆਂ ਲਖਦਾ ਦਾ ਪੀਰ ਤੋਂ ਕਦੇ ਕੋਈ ਖਾਲੀ ਝੋਲੀ ਕਿਸੇ ਨੂੰ ਮੋੜਦਾ ਨਹੀਂ ਹੈਗਾ ਖਾਲੀ ਝੋਲੀਆਂ ਲੋਕ ਲੈ ਕੇ ਆਉਂਦੇ ਆ ਉੱਥੇ ਉਹ ਭਰ ਕੇ ਹੀ ਭੇਜਦਾ ਐਨੀ ਮਾਬੇ ਦੀ ਬਰਕਤ ਦਾ No, la que